ਗਈਆਂ। ਉਹਨਾਂ ਦੀਆਂ ਪਹਿਲਾਂ ਆਪਣੇ ਪਰਿਵਾਰਾਂ ਨੂੰ ਗੱਫੇ ਵੰਡਣੇ, ਆਪਣੇ ਆਪ ਲਈ ਪੈਸੇ ਇਕੱਠੇ ਕਰ ਲੈਣੇ, ਪ੍ਰਾਪਰਟੀਆਂ ਲੋਕਾਂ ਦੀਆਂ ਜਿਹੜੀਆਂ ਛੋਟਾ ਮੋਟਾ ਰੋਜ਼ਗਾਰ ਚੱਲਦਾ ਉਹ ਵੀ ਲੈ ਲਓ, ਵੱਡੇ ਅੰਪਾਇਰ ਖੜੇ ਕਰਨੇ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜੇ ਰਾਜਾ ਹੀ ਵਪਾਰ ਕਰਨ ਲੱਗ ਜੇ, ਉਹ ਹੋਰ ਕਿਸੇ ਨੂੰ ਕਿਉਂ ਵਪਾਰ ਕਰਨ ਦੇਊਗਾ ਉਹ? ਸੋ ਪ੍ਰਾਇਓਰਟੀਜ਼ ਬਦਲ ਗਈਆਂ ਗਵਰਨਮੈਂਟਾਂ ਦੀਆਂ। ਤਾਂ ਲੋਕ ਕਰ ਕੀ ਸਕਦੇ ਸੀਗੇ? ਇੱਕ ਨੂੰ ਬਦਲ ਕੇ ਦੂਜਾ, ਦੂਜੇ ਨੂੰ ਬਦਲ ਕੇ ਫਿਰ ਪਹਿਲਾ, ਜਾ ਨਹੀਂ ਸਕਦੇ ਸੀ ਕਿਤੇ। ਚਲੋ ਪਰਮਾਤਮਾ ਕਹਿੰਦੇ ਸਮੇਂ ਦਾ ਚੱਕਰ ਘੁੰਮਦਾ। ਮੈਂ ਤਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕਹੀ ਸੀ ਵਿਰੋਧੀ ਪਾਰਟੀ ਨੂੰ, ਜ਼ਿਆਦਾ ਬੋਲਦੇ ਸੀ ਉਹ, ਤੁਸੀਂ ਇੱਥੇ ਜ਼ਿਆਦਾ ਦੇਰ ਨਹੀਂ ਰਹੋਗੇ, ਇਹ ਕੁਰਸੀ ਤੁਹਾਡੇ ਕੋਲ ਜ਼ਿਆਦਾ ਦੇਰ ਨਹੀਂ ਰਹੂਗੀ। ਮੈਂ ਕਿਹਾ ਜੀ ਪਹਿਲੀ ਗੱਲ ਤਾਂ ਇਹ ਕੁਰਸੀ ਅਸੀਂ ਲੈਣੀ ਹੋਈ ਨਹੀਂ ਸੀ, ਜੇ ਤੁਸੀਂ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ, ਅਸੀਂ ਤਾਂ ਆਪਦੇ ਹੋਰ ਕੰਮ ਕਰਦੇ ਸੀ ਕੋਈ। ਅਸੀਂ ਇਹ ਕੁਰਸੀ ਦੇ ਲਾਲਚੀ ਥੋੜ੍ਹੀ ਹਾਂ, ਉਹ ਤਾਂ ਤੁਸੀਂ ਹੋ। ਤੁਸੀਂ ਇਸ ਕੁਰਸੀ ਤੇ ਬਹਿ ਕੇ ਲੋਕਾਂ ਨਾਲ ਨਹੀਂ ਇਨਸਾਫ ਕੀਤਾ, ਉਹਨਾਂ ਨੇ ਸਾਨੂੰ ਚੁਣ ਲਿਆ। ਇਹ 'ਚ ਕਿਹੜੀ, ਜੇ ਅਸੀਂ ਨਹੀਂ ਇਨਸਾਫ ਕਰਾਂਗੇ ਤੁਹਾਨੂੰ ਚੁਣ ਲੈਣਗੇ, ਇਹ 'ਚ ਕਿਹੜੀ ਗੱਲ ਹੈ? ਡੈਮੋਕ੍ਰੇਸੀ ਹੈ। ਪਰ ਉਹਨਾਂ ਦੀ ਪ੍ਰਾਇਓਰਟੀ ਸਿਰਫ ਸੱਤਾ, ਸੱਤਾ ਸੇ ਪੈਸਾ, ਪੈਸੇ ਸੇ ਸੱਤਾ, ਬਸ ਆਹੀ ਚੱਲਦਾ ਰਿਹਾ। ਪਾਵਰ ਨਾਲ ਪੈਸਾ ਕਮਾਓ, ਪੈਸੇ ਨਾਲ ਪਾਵਰ ਚਾਓ, ਆ ਕੰਮ ਚੱਲ ਪਿਆ। ਲੋਕਾਂ ਦਾ ਰੋਜ਼ਗਾਰ, ਲੋਕਾਂ ਦੀਆਂ ਨੌਕਰੀਆਂ, ਕੌਣ ਕੱਚਾ ਹੈ, ਕੀ ਕੀ ਤੇ ਤਲਵਾਰ ਲਟਕਦੀ ਹੈ ਨੌਕਰੀ ਤੇ, ਕੋਈ ਪਤਾ ਨਹੀਂ, ਕਿਸ ਕੁਝ ਨਹੀਂ ਪਤਾ। ਗੱਲਾਂ ਹੀ ਹੋਰ, ਆਪਣੀ ਜ਼ਮਾਨਾ, ਆਪਦੀ ਦੁਨੀਆ ਹੀ ਹੋਰ। ਆਹ ਸੱਤ ਛੇ ਸੱਤ ਸੈਕਟਰ ਜਾਂ ਟੱਪਣ ਨਹੀਂ ਦਿੰਦੇ ਸੀ ਆਪਾਂ ਨੂੰ, ਕਹਿੰਦੇ ਗਾਹਾਂ ਤਾਂ ਗਾਹਾਂ ਨਹੀਂ ਜਾ ਸਕਦੇ, ਬਸ ਇੱਥੇ ਤੱਕ ਹੀ ਹੋ। ਉਦੋਂ ਗਾਹਾਂ ਕੌਣ ਰਹਿੰਦਾ? ਏਲੀਅਨ ਰਹਿੰਦੇ ਨੇ। ਉਦੋਂ ਗਾਹਾਂ ਕੌਣ ਰਹਿੰਦਾ ਜੀ? ਉਦੋਂ ਗਾਹਾਂ ਤੁਸੀਂ ਜਾ ਹੀ ਨਹੀਂ ਸਕਦੇ, ਸਿਕਿਉਰਿਟੀ ਹੈ ਕਹਿੰਦੇ ਜੀ। ਉਦੋਂ ਗਾਹਾਂ ਉਹ ਰਹਿੰਦੇ ਨੇ ਜਿਹੜੇ ਤੁਹਾਨੂੰ ਲੁੱਟਦੇ ਨੇ, ਜਿਹੜੇ ਕੁੱਟਦੇ ਨੇ।
ਤੇ ਉਹਨਾਂ ਨੇ ਪਬਲਿਕ ਦੀ ਐਂਟਰੀ ਉਹ ਬੰਦ ਕਰਤੀ ਆਪਦੇ ਏਰੀਆ 'ਚ, ਇੱਥੇ ਪਬਲਿਕ ਨਹੀਂ ਹੋਣੀ ਚਾਹੀਦੀ। ਫੈਸਲੇ ਉੱਥੇ ਬਹਿ ਕੇ ਕਰਨੇ ਪਬਲਿਕ ਸੰਬੰਧੀ। ਜਦੋਂ ਸਾਢੇ ਤਿੰਨ ਸਾਲ ਹੋ ਗਏ, ਅਸੀਂ ਉਹ ਨਾਕੇ ਜਿਹੇ ਚੁਕਾ ਤੇ ਵੀ ਆ ਜਾਣ ਦੋ ਲੋਕਾਂ ਨੂੰ, ਕੋਈ ਗੱਲ ਨਹੀਂ, ਪਬਲਿਕ ਨੇ ਚੁਣ ਕੇ ਭੇਜਿਆ, ਪਬਲਿਕ ਦੇ ਘਰ ਨੇ ਇਹ, ਇਹ ਸਰਕਾਰਾਂ ਦੇ ਘਰ ਨਹੀਂ ਹੈਗੇ, ਪਬਲਿਕ ਦੇ ਘਰ ਨੇ। ਸਰਕਾਰ ਜਦੋਂ ਪਬਲਿਕ ਚੁਣਦੀ ਚੁਣਦੀ ਹੈ ਤਾਂ ਪਬਲਿਕ ਦੇ ਘਰ ਨੇ, ਤਾਂ ਕਿਤੇ ਜਾ ਕੇ ਉਹ ਸੈਕਟਰ ਜੇ ਦੇਖੇ ਲੋਕਾਂ ਨੇ ਹੁਣ, ਨਹੀਂ ਤਾਂ ਕੁੰਡੇ ਬੰਦ ਸੀ ਅੰਦਰੋਂ, ਕਿਉਂਕਿ ਪ੍ਰਾਇਓਰਟੀਜ਼ ਬਦਲ ਗਈਆਂ ਸੀਗੀਆਂ। ਅੱਜ ਕੋਈ ਦਸ ਸਾਲ ਤੋਂ, ਕੋਈ ਬਾਰਾਂ ਸਾਲ ਤੋਂ ਜੰਗਲਾਤ ਮਹਿਕਮੇ 'ਚ ਕਰਮ ਕਰਮਚਾਰੀ, ਕੋਈ ਪੰਦਰਾਂ ਸਾਲ ਤੋਂ ਵੀ, ਵੀਹ ਸਾਲ ਤੋਂ ਵੀ ਕੰਮ ਕਰਦੇ ਸੀ, ਪਰ ਪੱਕਾ ਨਹੀਂ ਪਤਾ ਸੀ ਕਿ ਕਿੰਨਾ ਚਿਰ ਰਵਾਂਗੇ ਮਹਿਕਮੇ 'ਚ। ਡੇਲੀ ਵੇਜ ਤੇ, ਦਿਹਾੜੀ ਬੇਸ ਤੇ ਕੰਮ ਕਰਦੇ ਸੀ। ਸੇਫਟੀ ਤੇ ਸਿਕਿਉਰਿਟੀ ਨਹੀਂ ਸੀ, ਕੋਈ ਪੈਨਸ਼ਨ ਜਾਂ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਜਾਂ ਕੋਈ ਸਰੀਰਕ ਸੱਟ ਵੱਜ ਗਈ ਜਾਂ ਕੁਝ ਹੋਰ, ਕੋਈ ਸੇਫਟੀ ਸਿਕਿਉਰਿਟੀ ਨਹੀਂ ਕਿ ਕੌਣ ਇਲਾਜ ਕਰਾਊਗਾ, ਕੀ ਹੋਊਗਾ। ਤਾਂ ਫਿਰ ਜਦੋਂ ਅਸੀਂ ਫੋਲੋ ਕੀਤਾ ਸਾਰਾ ਪ੍ਰੋਸੈਸ, ਕੋਰਟਾਂ 'ਚ ਵੀ ਕੇਸ ਚੱਲਦੇ ਸੀ, ਅਸੀਂ ਸਰਕਾਰਾਂ ਵੱਲੋਂ ਵੱਡੇ ਵਕੀਲ ਭੇਜੇ। ਮਾਣਯੋਗ ਅਦਾਲਤਾਂ ਜਿਹੜੀਆਂ ਨੇ ਉਹ ਇਸ ਗੱਲ ਲਈ ਹਮੇਸ਼ਾ ਹੀ ਤਿਆਰ ਵੀ ਰਹਿੰਦੀਆਂ ਨੇ ਤੇ ਤਤਪਰ ਵੀ ਰਹਿੰਦੀਆਂ ਨੇ ਕਿ ਜੇ ਸਰਕਾਰ ਨੌਕਰੀ ਦਿੰਦੀ ਹੈ ਤਾਂ ਸਾਨੂੰ ਕੀ ਪ੍ਰੋਬਲਮ। ਕੋਈ ਵੀ ਕੋਰਟ ਐ ਨਹੀਂ ਕਹੂਗੀ ਨਹੀਂ ਦੇਣੀ ਨੌਕਰੀ। ਹਾਂ, ਪਰ ਉਹ ਤਰੀਕੇ ਨਾਲ, ਉਹ ਕਾਨੂੰਨ ਦੇ ਮੁਤਾਬਕ ਹੋਵੇ, ਉਹਦੇ 'ਚ ਕੋਈ ਗੈਰ ਕਾਨੂੰਨੀ ਜਾਂ ਕੋਈ ਉਹ 'ਚ ਕੋਈ ਕਿਸੇ ਨਾਲ ਧੱਕਾ ਜਾਂ ਕਿਸੇ ਨਾਲ ਪੱਖਪਾਤ ਨਾ ਹੋਵੇ। ਤਾਂ ਸਾਨੂੰ ਹਰੀ ਝੰਡੀ ਮਿਲ ਗਈ ਤਾਂ ਅਸੀਂ ਨਾਲ ਦੀ ਨਾਲ ਅਸੀਂ ਤੁਹਾਨੂੰ ਬੁਲਾ ਲਿਆ ਇੱਥੇ। ਨੌ ਸੌ ਬਿਆਲੀ ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ੍ਹ ਨੂੰ ਕੰਮ ਤੇ ਆਵਾਂਗੇ ਜਾਂ ਨਾ, ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ ਅੱਜ ਤੋਂ। ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ, ਬੜਾ ਵੱਡਾ ਯੋਗਦਾਨ ਹੈ ਤੁਹਾਡਾ, ਔਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵੀ ਯੋਗਦਾਨ ਵਧੂਗਾ ਤੁਹਾਡਾ। ਕਲਾਈਮੇਟ ਚੇਂਜ ਹੋ ਰਿਹਾ, ਦਰਖਤ ਘਟ ਰਹੇ ਨੇ, ਗਰਮੀ ਵੱਧ ਰਹੀ ਹੈ, ਮੀਂਹ ਵੱਧ ਰਹੇ ਨੇ, ਗਰਮੀ ਲੇਟ ਹੋ ਰਹੀ ਹੈ, ਸਰਦੀ ਲੇਟ ਹੋ ਰਹੀ ਹੈ, ਪੂਰੀ ਦੁਨੀਆ ਦਾ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ, ਕੁਦਰਤ ਨਾਲ ਛੇੜਛਾੜ ਬਹੁਤ ਹੋ ਰਹੀ ਹੈ। ਅੱਜ ਹੀ ਇਸ ਵਕਤ ਸੱਤਰ ਪਰਸੈਂਟ ਦੁਨੀਆ 'ਚ ਅਲਰਟ ਚੱਲ ਰਿਹਾ ਇਸ ਵਕਤ। ਕੱਲ ਅੱਜ ਮਾਰਨਿੰਗ ਜਾਪਾਨ ਤੇ ਰਸ਼ੀਆ ਦੇ ਸਮੁੰਦਰ 'ਚ ਅੱਠ ਪੁਆਇੰਟ ਅੱਠ ਤੀਬਰਤਾ ਦਾ ਭੂਚਾਲ ਆਇਆ। ਸੁਨਾਮੀ ਦੀ ਸੱਤਰ ਪਰਸੈਂਟ ਦੁਨੀਆ ਨੂੰ ਵਾਰਨਿੰਗ ਹੋ ਗਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਕੋਸਟ ਤੱਕ। ਲੋਕ ਹੁਣ ਭੱਜ ਰਹੇ ਨੇ ਘਰ ਛੱਡ ਕੇ ਆਪਣੇ ਉੱਚੀਆਂ ਥਾਵਾਂ ਨੂੰ। ਪਹਿਲਾਂ ਛੇੜਛਾੜ ਕਰਦੇ ਆ ਕੁਦਰਤ ਨਾਲ, ਤੇ ਤੁਸੀਂ ਕੁਦਰਤ ਦੇ ਰਖਵਾਲੇ, ਤੁਸੀਂ ਉਹਨਾਂ ਰੁੱਖਾਂ ਦੇ, ਉਹਨਾਂ ਦਰਖਤਾਂ ਦੇ ਰਖਵਾਲੇ ਹੋ। ਸਿਆਣੇ ਕਹਿੰਦੇ ਆ ਕਿ ਜਦੋਂ ਵੀ ਕੋਈ ਦਰਖਤ ਫਲ ਜਾਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹ ਫਲ ਖਾਣ ਵਾਲੇ ਨੂੰ ਜਾਂ ਛਾਂ ਲੈਣ ਵਾਲੇ ਨੂੰ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸ ਦਰਖਤ ਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਪਾਲਿਆ ਹੁੰਦਾ ਹੈ। ਸੋ ਤੁਸੀਂ ਉਹਨਾਂ ਦੇ ਪੰਜਾਬ ਦੇ ਵਾਤਾਵਰਨ ਦੇ ਮਾਲੀ ਹੋ ਤੁਸੀਂ। ਸਿਆਣੇ ਕਹਿੰਦੇ ਜੇ ਮਾਲੀ ਬੇਈਮਾਨ ਹੋ ਜੇ ਬਾਗ ਉੱਜੜ ਜਾਂਦਾ। ਪਰ ਸਾਨੂੰ ਤੁਹਾਡੇ ਤੇ ਇਸ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਬੜੇ ਸ਼ਿੱਦਤ ਨਾਲ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਪਸੀਨਾ ਬਹਾ ਬਹਾ ਕੇ ਉਹਨਾਂ ਦਰਖਤਾਂ ਨੂੰ ਸਿੰਜਦੇ ਹੋ। ਪਾਤਰ ਸਾਹਿਬ ਨੇ ਵੀ ਬਹੁਤ ਲਿਖਿਆ ਦਰਖਤਾਂ ਬਾਰੇ, ਬਿਰਖਾਂ ਬਾਰੇ। ਮੇਰੇ ਖੂਨ ਨੇ ਇਸ ਬਿਰਖ ਨੂੰ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਪੱਤਿਆਂ ਤੇ ਤੁਹਾਡਾ ਨਾਮ ਨਹੀਂ ਹੈਗਾ, ਪਰ ਸਿੰਜਿਆ ਤੁਸੀਂ ਆਪਣੇ ਪਸੀਨੇ ਨਾਲ ਉਹਨਾਂ ਨੂੰ, ਐਂਡ you deserve it. ਅੱਜ ਵਾਲੀ ਜਿਹੜੀ ਪੱਕੀ ਨੌਕਰੀ, ਰੈਗੂਲਰੇਸ਼ਨ, ਇਹ ਤੁਸੀਂ ਆਪਣੀ ਕਮਾਈ ਹੋਈ ਜਿਹੜੀ ਕਮਾਈ ਹੈ ਉਹਦਾ ਹਿੱਸਾ ਹੈ, ਕੋਈ ਅਹਿਸਾਨ ਨਹੀਂ ਕਰ ਰਹੇ ਅਸੀਂ ਤੁਹਾਡੇ ਤੇ। ਮੈਨੂੰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਮੈਨੂੰ ਉਮੀਦ ਹੈ ਕਿ ਹੁਣ ਹੋਰ ਵੀ ਜ਼ਿਆਦਾ ਮਿਹਨਤ ਨਾਲ, ਹੋਰ ਵੀ ਜ਼ਿਆਦਾ ਸ਼ਿੱਦਤ ਨਾਲ ਤੁਸੀਂ ਕੰਮ ਕਰੋਗੇ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀਆਂ ਥਾਂ ਥਾਂ ਤੇ ਗੱਲਾਂ ਚੱਲ ਰਹੀਆਂ ਨੇ, ਦਰਖਤ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। ਦਰਖਤ ਤਾਂ ਲਾ ਦਿੰਦੇ ਹਾਂ, ਸਾਢੇ ਤਿੰਨ ਲੱਖ ਬੂਟਾ ਲਾਤਾ ਜੀ, ਕੋਈ ਕਿਸੇ ਐਨ ਜੀ ਓ ਨੇ ਲਾਤਾ ਜੀ, ਬਾਅਦ ਚ ਪਤਾ ਨਹੀਂ ਕਿੱਥੇ ਜਾਂਦੇ ਉਹ। ਉਹਨਾਂ ਦੀ ਸਾਂਭ ਸੰਭਾਲ ਵੀ ਤਾਂ ਜ਼ਰੂਰੀ ਹੈ ਨਾ।
ਹੁਣ ਤਾਂ ਅੱਜ ਕੱਲ੍ਹ ਤਾਂ ਥੋੜ੍ਹਾ ਟੈਕਨੋਲੋਜੀ ਬਦਲ ਗਈ, ਹੁਣ ਤਾਂ ਪੰਜ ਪੰਜ ਛੇ ਛੇ ਫੁੱਟ ਦੇ ਜਿਹੜੇ ਬੂਟੇ ਨੇ ਉਹ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਆਏ ਜਾ ਸਕਦੇ ਆ। ਪਹਿਲਾਂ ਉਹਨਾਂ ਨੂੰ ਪਸ਼ੂ ਡੰਗਰ ਮੁੱਛ ਦਿੰਦੇ ਸੀ, ਖਾ ਜਾਂਦੇ ਸੀ ਜਾਂ ਖਰਾਬ ਹੋ ਜਾਂਦੇ ਸੀ। ਜੰਗਲਾਤ ਮਹਿਕਮੇ ਦੇ ਬਹੁਤ ਸਾਰੇ ਜਿਹੜੇ ਇਲਾਕੇ ਨੇ, ਮੈਂ ਉੱਥੇ ਜਾਂਦਾ ਰਹਿਣਾ। ਮੈਂ ਜਦੋਂ ਐਮਪੀ ਹੁੰਦਾ ਸੀ ਤਾਂ ਮੈਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ, ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਗੈਸਟ ਹਾਊਸ ਹੈ ਫੋਰੈਸਟ ਡਿਪਾਰਟਮੈਂਟ ਦਾ, ਚੌਹਾਲ। ਮੈਂ ਉੱਥੇ ਜਾ ਕੇ ਰਹਿੰਦਾ ਹੁੰਦਾ ਸੀ, ਕਿਉਂਕਿ ਉੱਧਰ ਹੀ ਜੇ ਦੋ ਤਿੰਨ ਫੰਕਸ਼ਨ ਉੱਧਰ ਦੁਆਬੇ 'ਚ ਤੇ ਮਾਝੇ 'ਚ ਨੇ ਤਾਂ ਉੱਥੇ ਸਟੇ ਕਰ ਲਈਦਾ ਸੀ। ਮੈਂ ਦੇਖਦਾ ਹੁੰਦਾ ਸੀਗਾ ਕਿ ਯਾਰ ਇੰਨੀ ਵਧੀਆ ਜਗ੍ਹਾ ਹੈ, ਖੰਡਰ ਬਣਾ ਰੱਖੀ ਹੈ, ਕੋਈ ਨਹੀਂ ਧਿਆਨ ਦੇ ਰਿਹਾ, ਕਿਉਂ ਨਹੀਂ ਧਿਆਨ ਦੇ ਰਿਹਾ? ਉੱਥੇ ਇੱਕ ਕੇਅਰ ਟੇਕਰ ਮੁੰਡਾ ਕੰਮ ਕਰਦਾ ਸੀ। ਮੈਂ ਉਹਨੂੰ ਪੁੱਛਦਾ ਸੀਗਾ ਵੀ ਇੱਥੇ ਕੌਣ ਕੀ ਕੀ ਕਰਦਾ? ਕਹਿੰਦੀ ਕੁਛ ਨਹੀਂ, ਤਾਂ ਤੁਸੀਂ ਆਉਂਦੇ ਹੋ ਬਸ, ਜਿੱਦੇ ਤੁਸੀਂ ਆਉਂਦੇ ਹੋ ਉਦੋਂ ਥੋੜ੍ਹਾ ਬਹੁਤ ਅਸੀਂ ਸਾਫ਼ ਸਫਾਈ ਜੀ ਕਰ ਦਿੰਦੇ ਹਾਂ, ਇੱਥੇ ਨਹੀਂ ਕੋਈ ਆਉਂਦਾ ਜੀ। ਮੈਂ ਯਾਰ ਇੰਨੀ ਸੋਹਣੀ ਜਗ੍ਹਾ, ਲੋਕ ਵਾਤਾਵਰਨ, ਲੋਕ ਇਹੋ ਜਿਹੀ ਜਗ੍ਹਾ ਨੂੰ ਭਾਲਦੇ ਫਿਰਦੇ ਆ ਵੀ ਸਾਨੂੰ ਜੇ ਕਿਤੇ ਪਰਿਵਾਰ ਸਮੇਤ ਇੱਧਰਲੇ ਪਾਸੇ ਨੂੰ ਮੌਕਾ ਮਿਲ ਜੇ, ਕਿਉਂਕਿ ਸ਼ਹਿਰਾਂ 'ਚ ਇੰਨੀ ਭੀੜ ਭੜੱਕੇ ਨੇ, ਲੋਕ ਥੋੜ੍ਹਾ ਜਿਹਾ ਬਾਹਰ ਜਾ ਕੇ ਕੁਦਰਤ ਨੂੰ ਦੇਖਣਾ ਚਾਹੁੰਦੇ ਆ। ਜਿਸ ਮੈਂ ਕਿਹਾ, ਮੈਂ ਕੁਦਰਤੀ ਮੈਂ ਉਹਨੂੰ ਕਹਿਤਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਕਿਤੇ ਤੋਂ ਪਰਵਾ ਪਰਮਾਤਮਾ ਨੇ ਕੋਈ ਮੌਕਾ ਦੇਤਾ ਇੱਥੇ ਰੌਣਕਾਂ ਲੱਗਣਗੀਆਂ। ਅਸੀਂ ਫਿਰ ਅਨੁਸਾਰ ਫੋਰੈਸਟ ਡਿਪਾਰਟਮੈਂਟ ਦੀ ਮੀਟਿੰਗ ਕੀਤੀ ਤੇ ਕਿਹਾ ਵੀ ਇਹਨੂੰ ਅਪਡੇਟ ਕਰ ਦਿਓ। ਚੌਹਾਲ ਤੁਸੀਂ ਅੱਜ ਜਾ ਕੇ ਦੇਖਿਓ, ਦੋ ਦੋ ਮਹੀਨਿਆਂ ਦੀ ਵੇਟਿੰਗ ਹੈ ਜੀ ਬੁਕਿੰਗ ਵਾਸਤੇ, ਉੱਥੇ ਰਹਿਣ ਵਾਸਤੇ। ਉੱਥੇ ਟਰੀ ਹਾਊਸ ਬਣਾਤੇ, ਓਪਨ ਕਿਚਨ ਬਣਾਤੀ, ਆਲੇ ਦੁਆਲੇ ਦੇ ਪਿੰਡਾਂ ਦੀਆਂ ਮਾਵਾਂ ਬਜ਼ੁਰਗ ਜਿਨ੍ਹਾਂ ਨੂੰ ਉਹ ਸਾਗ ਬਣਾਉਣੇ ਆਉਂਦੇ ਆ, ਉਹ ਮੱਕੀ ਦੀਆਂ ਰੋਟੀਆਂ ਪਾਣੀ ਹੱਥੀਂ ਬਣਾਉਣੀਆਂ ਆਉਂਦੀਆਂ ਨੇ, ਉਹ ਆਉਂਦੀਆਂ ਨੇ ਤੇ ਆਪਦੀ ਮਰਜ਼ੀ ਦਾ ਤੁਸੀਂ ਖਾਣਾ ਖਾ ਸਕਦੇ ਹੋ, ਆਪਣੀ ਮਰਜ਼ੀ ਦੇ ਨੂਣ ਮਿਰਚ, ਆਪਣੀ ਮਰਜ਼ੀ ਦੇ ਮਸਾਲੇ ਪਵਾ ਸਕਦੇ ਹੋ। ਤੇ ਉੱਥੇ ਕਮਰੇ ਅਪਡੇਟ ਕਰਤੇ ਤੇ ਜੰਗਲ ਸਫਾਰੀ ਸ਼ੁਰੂ ਕਰਤੀ, ਜੰਗਲ ਦੇ ਵਿੱਚ ਲੈ ਕੇ ਜਾਂਦੇ ਆ, ਦਿਖਾਉਂਦੇ ਆ ਸਾਰਾ ਕੁਦਰਤ ਦੇ ਨਜ਼ਾਰੇ। ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਫੋਰੈਸਟ ਦੇ ਚੌਹਾਲ ਦੀ ਕਾਮਯਾਬੀ ਤੋਂ ਬਾਅਦ ਹੋਰ ਵੀ ਮੈਂ ਕਿਹਾ ਵੀ ਜਿੰਨੇ ਵੀ ਜੋ ਫੋਰੈਸਟ ਡਿਪਾਰਟਮੈਂਟ ਦੇ ਇਸ ਤਰ੍ਹਾਂ ਖੰਡਰ ਬਣੇ ਪਏ ਨੇ, ਉਹਨਾਂ ਨੂੰ ਅਪਡੇਟ ਕਰੋ। ਉਹਦੇ ਨਾਲ ਮਹਿਕਮੇ ਕੋਲੇ ਪੈਸਾ ਆਊਗਾ ਜੀ।
ਮਹਿਕਮੇ ਕੋਲ ਪੈਸਾ ਆਊਗਾ ਤਾਂ ਮਹਿਕਮਾ ਹੋਰ ਤਜਰਬੇ ਕਰੂਗਾ, ਨਵੇਂ ਬੰਦੇ ਰੱਖਾਂਗੇ, ਹੋਰ ਨਵੀਆਂ ਚੀਜ਼ਾਂ ਕਰਾਂਗੇ, ਮਹਿਕਮਾ ਪੈਰਾਂ ਸਿਰ ਖੜਾ ਹੋ ਜਾਊਗਾ। ਕਿਸੇ ਤੋਂ ਇੱਧਰੋਂ ਉੱਧਰੋਂ ਕਰਜ਼ਾ ਜਾਂ ਇੱਧਰੋਂ ਉੱਧਰੋਂ ਕਿਸੇ ਵੱਲ ਝਾਕਣ ਦੀ ਲੋੜ ਨਹੀਂ ਪੈਣੀ। ਤੁਸੀਂ ਜਾਣਦੇ ਹੋਵੋਗੇ ਬਹੁਤ ਸਾਰੇ ਚੌਹਾਲ ਬਾਰੇ। ਮੈਂ ਆਪਣੇ ਸਾਰੇ ਜਿੰਨੇ ਵੀ ਦੋਸਤ ਮਿੱਤਰ ਨੇ ਮੇਰੇ, ਕੋਈ ਬਾਹਰੋਂ ਅਮਰੀਕਾ ਤੋਂ ਜੇ ਤੋਂ ਆਉਂਦੇ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਹਿੰਦਾ ਬਾਅਦ ਚ ਜਾ ਕੇ ਜਿੱਥੇ ਮਰਜ਼ੀ ਚੱਲ ਜਿਓ, ਕਹਿੰਦਾ ਇੱਕ ਵਾਰੀ ਚੌਹਾਲ ਜਾ ਕੇ ਆਇਓ। ਔਰ ਜਦੋਂ ਇੱਕ ਵਾਰੀ ਚਲੇ ਜਾਂਦੇ ਨੇ, ਉਹ ਕਹਿੰਦੇ ਅਸੀਂ ਇੱਥੋਂ ਹੁਣ ਸਾਡਾ ਦੋ ਦਿਨ ਹੋਰ ਵਧਾਓ ਇੱਥੇ। ਫਿਰ ਅੱਗੇ ਮਾਊਥ ਪਬਲਿਸਿਟੀ ਹੋ ਜਾਂਦੀ ਹੈ ਤਾਂ ਪਤਾ ਲੱਗੇ। ਸੋ ਇਸ ਕਰਕੇ ਬਹੁਤ ਕੁਝ ਪਿਆ, ਕੁਦਰਤ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ। ਪਹਾੜ ਵੀ ਨੇ ਪੰਜਾਬ ਕੋਲੇ, ਸਭ ਤੋਂ ਜਰਖੇਜ਼, ਸਭ ਤੋਂ ਉਪਜਾਊ, ਸਭ ਤੋਂ ਫਰਟਾਈਲ ਧਰਤੀ ਪੰਜਾਬ ਕੋਲੇ ਹੈ। ਜੰਗਲ ਬੀੜਾਂ ਵੀ ਪੰਜਾਬ ਕੋਲੇ ਹੈਗੀਆਂ ਨੇ। ਨੀਲੇ ਰੰਗ ਦਾ ਪਾਣੀ ਜਿੰਨਾ ਪੰਜਾਬ ਕੋਲੇ ਹੈ, ਉਹਨਾਂ ਦੁਨੀਆ 'ਚ ਕਿਤੇ ਨੀਲੇ ਰੰਗ ਦਾ ਪਾਣੀ ਹੈ ਨਹੀਂ। ਭਾਖੜਾ, ਰਣਜੀਤ ਸਾਗਰ, ਚਮਰੌੜ, ਚਮਰੌੜ ਵਾਲੀ ਲੇਕ ਦੇਖਣ ਵਾਲੀ ਹੈ। ਹੁਣ ਦੱਸਣ ਲੱਗਿਆ ਸੀ ਲੋਕਾਂ ਨੂੰ ਕਿ ਉੱਥੇ ਵੀ ਜਾਇਆ ਕਰੋ, ਆਪਣੇ ਕੋਲੇ ਗੋਆ ਹੈ, ਉੱਧਰ ਕਿੱਧਰ ਜਾਂਦੇ ਹੋ, ਗੋਆ ਤਾਂ ਆਪਣੇ ਕੋਲੇ ਪਿਆ ਕਰੇ। ਸਭ ਕੁਝ ਇਸ ਧਰਤੀ ਨੂੰ ਪ੍ਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪ੍ਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, ਦੋ ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ, ਬੂਟੇ ਖਾ ਗਏ ਸਾਰੇ। ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇਲ੍ਹ ਕਿਰਪਾ ਜਿਹੜੀ ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਹੈ, ਉਹ ਜਵਾਨੀ ਖਾ ਗਿਆ, ਉਹ ਪੰਜਾਬ ਦੀ ਜਵਾਨੀ ਖਾ ਗਿਆ।
ਸੋ ਅਸੀਂ ਆਪਣੇ ਰਿਸੋਰਸਸ, ਆਪਣੇ ਸਰੋਤ, ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਂਭ ਕੇ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵਾਤਾਵਰਨ ਬਾਰੇ ਤਾਂ ਗੁਰੂ ਗੁਰੂ ਸਾਹਿਬ ਨੇ ਬੜਾ ਲਿਖਿਆ ਹੋਇਆ ਗੁਰਬਾਣੀ 'ਚ। ਸੋ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਪੰਜਾਬ ਬਣਾਉਣਾ, ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ, ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌਂ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਨ੍ਹਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ। ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ ਐਨ ਆਰ ਆਈਜ਼ ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ। ਤੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਿਛਲੀਆਂ ਸਰਕਾਰਾਂ ਦੀਆਂ ਜਿੰਨੀਆਂ ਵੀ ਸਰਕਾਰਾਂ ਚੁਣੀਆਂ ਸੀ, ਮੈਂ ਵੀ ਵੋਟਰਾਂ ਚੋਂ ਹੀ ਸੀ, ਉਹਨਾਂ ਸਰਕਾਰਾਂ ਦੀਆਂ ਪ੍ਰਾਇਓਰਟੀਜ਼ ਹੀ ਹੋਰ।